ਮਹੀਨੇ ਵੀ ਨਹੀਂ ਤਕਰੀਬਨ ਲੱਗੇ ਆ, ਟਾਇਲ ਤੋਂ ਲੈ ਕੇ ਮਿਸਤਰੀ, ਨੀਂਹ ਪੱਥਰ ਤੋਂ ਲੈ ਕੇ ਅੱਜ ਤੱਕ।
ਕਿੰਨਾ ਕੁ ਏਰੀਆ ਆਪਣਾ ਹੈ?
ਇਹ 7500 ਨੀਅਰ ਅਬਾਊਟ ਹੋ ਗਿਆ ਜੀ।
ਅੱਜ ਆਪਾਂ ਜਿੱਦਾਂ ਬਾਈ ਹੋਰਾਂ ਦੇ ਬਲੌਗ ਮਸ਼ਹੂਰ ਹੁੰਦੇ ਆ ਭਰਾ ਹੋਰਾਂ ਦੀ, ਉਦਾਂ ਹੀ ਬਾਈ ਹੋਰਾਂ ਨੇ ਇੱਕ ਮਸ਼ਹੂਰ ਬ੍ਰਾਂਡ, ਟਾਈਲ ਦਾ ਬ੍ਰਾਂਡ ਆ ਜਿਹੜਾ ਗੋਰਾ ਟਾਈਲ, ਉੱਥੋਂ ਸਮਾਨ ਬਾਏ ਕੀਤਾ ਹੈ। ਤੇ ਅੱਜ ਆਪਾਂ ਬਾਈ ਹੋਰਾਂ ਦੀ ਗੱਲ ਵੀ ਕਰਾਂਗੇ ਟਾਈਲ ਦੀ।
ਹਾਂਜੀ ਹਾਂਜੀ।
ਤੇ ਭਰਾ ਹੋਰਾਂ ਤੋਂ ਜਿੰਨਾ ਵੀ ਤੁਸੀਂ ਸਮਾਨ ਖਰੀਦਿਆ, ਅੱਜ ਵੀ ਬਾਈ ਇਹ ਤੁਸੀਂ ਪਹਿਲਾਂ ਵੀ ਲਿਆ ਸੀ ਮੇਰਾ ਖਿਆਲ ਆ, ਹੁਣ ਹੋਰ ਸਮਾਨ ਲੈ ਕੇ ਆਏ ਹੋ।
ਇੱਕ ਤੁਸੀਂ ਪਹਿਲਾ ਪਲੱਸ ਪੁਆਇੰਟ ਕਹਿ ਸਕਦੇ ਆ, ਆਈਸ ਉਹਨੇ ਇਹਨਾਂ ਕੋਲ ਜਾ ਕੇ ਇੱਥੇ ਮਤਲਬ ਚੁਆਇਸ ਜਿੱਦਾਂ ਦੀ ਆਪਾਂ ਨੂੰ ਚਾਹੀਦੀ ਸੀ, ਕਿਉਂਕਿ ਕਨਸੈਪਟ ਵੱਖਰੇ ਵੱਖਰੇ, ਡਰਾਇੰਗ ਰੂਮ 'ਚ ਆਪਾਂ ਅੱਡ ਲਾਉਣੀ ਸੀ ਮੇਨ ਐਂਟਰੈਂਸ ਤੇ ਅੱਡ ਲਾਉਣੀ ਸੀ, ਲੌਬੀ ਦੀ ਅੱਡ ਲਾਉਣੀ ਸੀ, ਰਸੋਈ ਦੀ ਫਲੋਰਿੰਗ ਅੱਡ ਸੀਗੀ, ਪੋਰਚ ਦੀ ਫਲੋਰਿੰਗ ਅੱਡ ਸੀਗੀ, ਉੱਪਰ ਡਬਲ ਹਾਈਟ ਤੇ ਜਾ ਕੇ ਅੱਡ ਸੀ, ਜਿੱਦਾਂ ਮੈਨੂੰ ਸਾਰਾ ਕੁਝ ਇੱਕ ਥਾਂ ਤੋਂ ਮਿਲ ਗਿਆ।
ਜੀ ਬਾਈ। ਜੀ ਬਾਈ। ਚੁਆਇਸ ਕਾਫੀ ਸੀਗੀ। ਉਹ ਆਪਾਂ ਨੂੰ ਇਹ ਸੀਗਾ ਵੀ ਕਿੱਥੋਂ ਮਿਲੇ।
ਹਾਂ, ਇਹ ਸਾਡੀ ਚੁਆਇਸ ਸੀਗੀ। ਇਹ ਨਾ ਤੁਸੀਂ ਵੇਖੋ, ਕਿਸੇ ਵੀ ਸਟੋਰ ਤੇ ਜਾਓਗੇ ਨਾ, ਉਹ ਕਹਿੰਦਾ ਬਲੈਕ ਵਾਈਟ ਦਾ 2x2 ਦਾ ਪੀਸ ਨਹੀਂ ਮਿਲਦਾ।
ਜੀ ਬਾਈ।
ਤੇ ਇਹਨੂੰ ਅਸੀਂ 10 ਇੰਚ ਦਾ ਕਟਾ ਕੇ ਇੱਥੇ ਵੀ ਲਾਉਣਾ ਤੇ ਸਾਰੀ ਜਿਹੜੀ ਬਾਉਂਡਰੀ ਵਾਲ ਆ, ਸਾਰੀ ਉਹਦੇ ਆਲੇ ਦੁਆਲੇ ਵੀ ਲੱਗਣਾ।
ਠੀਕ ਹੈ ਬਾਈ, ਠੀਕ।
ਚੌਂਡ ਦੀ ਇਹ ਮਤਲਬ ਇਟਾਲੀਅਨ ਮਾਰਬਲ ਦੇ ਵਿੱਚ ਆ। ਇਹਦੀ ਖਾਸ ਚੀਜ਼ ਸਾਨੂੰ ਲੱਗੀ ਸੀ, ਇਹਦਾ ਰੇਸ਼ਾ ਇਹ ਇਸ ਨੁੱਕਰ ਤੋਂ ਲੈ ਕੇ ਨਾ ਉਸ ਨੁੱਕਰ ਤੇ ਜਾਂਦਾ, ਮਤਲਬ A to Z ਹੀ ਮਿਲਦਾ ਆ।
ਠੀਕ ਹੈ ਬਾਈ। ਠੀਕ ਹੈ ਜੀ।
ਤੁਸੀਂ ਚੈੱਕ ਕਰ ਲਓ ਜਾਂਦੇ, ਮਤਲਬ ਇਹ ਗਲੀਚਾ ਟਾਈਪ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ ਸਾਨੂੰ ਇਹ।
ਕੀ ਬਾਤ ਹੈ ਬਾਈ। ਬਾਈ ਸ਼ਾਹੀ ਜੀ ਲੁੱਕ ਆ ਨਾ ਇੱਕ, ਇਹਨੂੰ ਨਾ ਇੱਕ ਵੁਡਨ ਟਾਈਪ ਰੱਖਿਆ ਹੈ ਨਾ, ਹੈਗੀ ਟਾਈਲ ਹੈ।
ਬਣਾਇਆ ਦੇਖੋ, ਰੇਸ਼ੇ ਬਣੇ ਹੁੰਦੇ ਨੇ ਜਿੱਦਾਂ ਵੁਡਨ ਚ ਸਾਗਵਾਨ ਦੇ ਰੇਸ਼ੇ ਹੁੰਦੇ ਆ, ਸੇਮ ਉਹ ਪੈਟਰਨ ਆ।
ਡਬਲ ਮੀਟਰ ਕਰਨਾ ਤਾਂ ਵੀ ਹੋ ਜਾਊਗਾ, 3 ਫੇਸ ਕਰਨਾ ਤਾਂ ਵੀ ਹੋ ਜਾਊਗਾ।
ਠੀਕ ਹੈ। ਇੱਕ ਬਾਈ ਜਿਹੜਾ ਤੁਸੀਂ ਸੋਲਰ ਦਾ ਸਿਸਟਮ ਰੱਖਿਆ, ਸੋਲਰ ਦਾ ਸਿਸਟਮ ਦੇ ਵਿੱਚ ਤੁਸੀਂ ਇਹ ਚੀਜ਼ ਵੀ ਰੱਖੀ ਹੈ ਵੀ ਬਾਅਦ ਦੇ ਵਿੱਚ ਆਪਣਾ ਲੋਡ ਜਿੰਨਾ ਮਰਜ਼ੀ ਹੋ ਜਾਏ, ਕੋਠੀ ਦੇ ਵਿੱਚ ਇਹ ਨਹੀਂ ਹੈਗਾ ਵੀ ਭੰਨ ਤੋੜ ਆਪਾਂ ਕੰਧਾਂ ਦੀ ਕਰੀ ਕੋਈ ਨਾ ਤਾਰ ਬਾਈ ਕਿਤੋਂ
ਨਹੀਂ, ਉਹ ਨਹੀਂ ਕਰਨੀ ਪਊਗੀ। ਨਾ ਤਾਰ, ਨਾ ਕੋਈ ਪਾਣੀ ਵਾਲੇ ਏਸੀ ਦੀ ਸਪਲਾਈ ਜਾਂ ਕੁਝ ਵੀ ਨਹੀਂ ਕਰਨਾ।